ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੰਸ ਅਗੇਨ ਮੁਬਾਰਕਾਂ ਸਾਰਿਆਂ ਨੂੰ, ਹਜ਼ਾਰ ਸਬਸਕ੍ਰਾਈਬਰ ਹੋ ਗਏ ਨੇ। ਤੁਸੀਂ ਸਾਡੀ YouTube family ਹੋ ਸਾਰੇ। ਤੇ ਅੱਜ ਆਪਾਂ ਸੋਚਿਆ ਤੁਹਾਨੂੰ ਚਲੋ ਕੈਲਗਰੀ ਦਾ ਜਿਹੜਾ ਸਭ ਤੋਂ ਵੱਡਾ Mall ਹੈ ਇੱਥੇ, CrossIron Mall, ਉਹ ਦਿਖਾ ਲਿਆਉਂਦੇ ਆ। ਨਾਰਥ ਈਸਟ ਕੈਲਗਰੀ 'ਚ ਆਪਾਂ ਲੇ- ਰਹਿੰਦੇ ਆ ਤੇ ਇੱਥੋਂ ਲਗਭਗ ਅੱਠ ਕਿਲੋਮੀਟਰ ਦੀ ਦੂਰੀ ਤੇ Mall ਪੈ ਜਾਂਦਾ ਵਾ। CrossIron Mall ਹੈ, ਕਾਫੀ ਵੱਡਾ Mall ਆ। ਤੇ ਆਜੋ ਆਪਾਂ ਉਧਰ ਹੀ ਜਾ ਰਹੇ ਹਾਂ, ਤੁਹਾਨੂੰ ਦਿਖਾਉਂਦੇ ਹਾਂ, ਆਜੋ।
तू मेरी थर्ड आई, कैसे कहूँ क्या मैं करूँ फील, तुझे नहीं पता कि तू करे मुझे हील। मुझे जब हाथ लगाए पास तू आए, मेरा सर घूमे, ऐसा क्या ही कर दूं मैं। Baby you're a more more more, baby you're a vibe vibe vibe। उसकी अदाएं आए आए, कैसे समझाए आए आए। You could bring your crew crew crew, take it to the sky sky sky, जो ना करना।
ਹਾਂਜੀ।
ਹਾਂਜੀ।
ਓ ਡਾਂਚੀ ਕਰੋ।
ਹਾਂਜੀ ਮਨਹਰ ਜੀ।
ਮਨ ਡਾਂਚੀ।
ਤੇਰੀ ਹੈ ਨਾ ਇਸ਼ਕ ਦੇ ਇਤਰ ਦੇ ਰੂਹ ਤੋਂ ਲੈਣਾ ਨੀ, ਲੈਣਾ ਦਾ ਕਹਿਣਾ ਨੀ, ਅਸੀਂ ਤੇਰਾ ਮੁਖੜਾ ਦੇਖਦੇ ਰਹਿਣਾ ਨੀ। ਤੇ ਤੇਰੀ ਹੈ ਨਾ ਇਸ਼ਕ ਦੇ ਇਤਰ ਦੇ ਰੂਹ ਤੋਂ ਲੈਣਾ ਨੀ। ਹੋ ਅੱਜ ਤੂੰ ਬਤਾ ਦੇ ਮੈਨੂੰ ਸਭ ਸੋਹਣੀਏ, ਡਿਨਰ ਪੇ ਲੈ ਕੇ ਚਲੋ ਕਬ ਕਵਰ ਬੇਬੀ, ਮੈਂ ਤੇਰਾ ਲਵਰ ਬੇਬੀ, ਮੁਝਸੇ ਬਚਾ।
ਉਹ ਆ ਗਿਆ CrossIron Mall. ਤੇ ਆਜੋ ਅੱਗੋਂ ਮੋੜ ਕੱਟਦੇ ਆ ਆਪਾਂ।
ਇਹ ਐਂਟਰੀ ਆ।
ਇਸ Mall ਦਾ ਨਾਮ ਹੈਗਾ CrossIron Mills. ਤੇ ਮੋਸਟਲੀ ਆਪਾਂ ਇਸੇ ਗੇਟ ਨੰਬਰ ਚਾਰ ਦੇ ਲਾਗੇ ਜਾ ਕੇ ਪਾਰਕਿੰਗ ਲਾਉਂਦੇ ਆ। ਉਹ ਸਾਹਮਣੇ ਨਾਮ ਲਿਖਿਆ ਹੋਇਆ ਹੈ CrossIron Mills. ਲਓ ਜੀ, ਟੌਇਸ ਰਸ ਬੱਚਿਆਂ ਦਾ ਸ਼ੋਰੂਮ ਤੇ ਵੀ ਐਂਟਰੀ ਨੰਬਰ ਚਾਰ। ਇੱਥੇ ਮੋਸਟਲੀ ਆਪਾਂ ਇੱਥੋਂ ਹੀ ਐਂਟਰ ਹੁੰਦੇ ਆ ਤੇ ਇੱਧਰ ਹੀ ਸਾਹਮਣੇ ਪਾਰਕਿੰਗ ਆਪਾਂ ਕਰ ਦੇਣੀ ਹੈ।
ਕਿੰਨੇ ਗੇਟ ਆ ਤੇ ਟੋਟਲ?
ਗੇਟ ਕਾਫੀ ਆ, ਆਪਾਂ ਉਦੋਂ ਵੀ ਰਾਊਂਡ ਟ੍ਰਿਪ ਲਿਆ ਸੀ ਇਹਦਾ ਤੇ ਕਾਫੀ ਟਾਈਮ ਲੱਗ ਗਿਆ ਰਾਊਂਡ ਟ੍ਰਿਪ ਦਾ ਵੀ ਆਪਾਂ ਨੂੰ।
ਪੂਰੇ ਇੱਕ ਦਿਨ ਚ ਨਹੀਂ ਕਵਰ ਕਰ ਸਕਦੇ ਤੁਸੀਂ ਇਹ Mall.
ਲੋ ਜੀ, ਗੇਟ ਨੰਬਰ ਚਾਰ ਤੋਂ ਐਂਟਰੀ ਹੋ ਰਹੀ ਸਾਡੀ। ਬਾਹਰ ਬਹੁਤ ਠੰਡ ਸੀ, ਅੰਦਰ ਐਂਟਰ ਹੁੰਦੇ ਹੀ ਨਾਲ ਹੀ ਪੂਰਾ ਹੀਟਰ ਲੱਗੇ ਹੁੰਦੇ ਆ। ਲਓ ਜੀ, ਐਂਟਰੀ। ਬਹਿ ਜਾਓ, ਮੈਨੇ ਸਿਟ ਡਾਊਨ ਕਰੋ। ਅੰਦਰ ਵੜਦੇ ਹੀ ਇੱਥੇ ਡੀ ਐਸ ਡਬਲਿਊ ਆ ਜਾਂਦਾ ਵਾ, ਜਿੱਥੇ ਸ਼ੂਜ਼ ਦਾ, ਬੂਟਾਂ ਦਾ ਸ਼ੋਰੂਮ ਆ ਅਲੱਗ-ਅਲੱਗ ਬ੍ਰਾਂਡ ਦੇ। ਨਾਲ ਹੀ ਸਾਹਮਣੇ ਟਿਮ ਹੋਰਟਨ ਆ ਤੇ ਕੋਰਨਰ ਤੇ ਕਾਫੀ ਲੋਕੀ ਕੌਫੀ ਲੈ ਕੇ ਫਿਰ ਘੁੰਮਦੇ ਆ ਅੰਦਰ। ਤੇ ਦੋ ਐਂਟਰੀਆਂ, ਇੱਕ ਸੱਜੇ ਬੰਨੇ ਚੱਲ ਜਾਓ ਤੁਸੀਂ ਆਰਡੀਨ ਦਾ ਦੂਜੇ ਸ਼ੋਰੂਮ ਨੇ, ਲੈਫਟ ਹੈਂਡ ਸਾਈਡ ਤੁਹਾਡਾ ਬਾਕੀ ਸ਼ੋਰੂਮ ਆ ਜਾਂਦੇ ਆ, ਸਕੈਚਰਸ ਦੇ, ਸੂਜ਼ੀ ਦੇ, ਹੋਰ ਵੀ ਕਾਫੀ ਸਾਰੇ ਬ੍ਰਾਂਡ ਹੈਗੇ ਨੇ ਇੱਥੇ ਵੱਡੇ ਨਾ। ਆਓ ਦੇਖੀਏ ਕਿਹੜੇ ਕਿਹੜੇ ਨੇ। ਆਹ ਇੱਦਾਂ ਲੈਫਟ ਸਾਈਡ ਬੱਚਿਆਂ ਦੀ ਕਾਰਟਸ ਮਿਲ ਜਾਂਦੀਆਂ ਨੇ, ਸ਼ਾਇਦ ਅੱਠ ਡਾਲਰ ਦੀ ਹੈ ਮੇਰੇ ਖਿਆਲ ਨਾਲ। ਲੈ ਕੇ ਤੁਸੀਂ ਘੁੰਮ ਸਕਦੇ ਹੋ ਜਿੱਥੇ ਮਰਜ਼ੀ, ਬੱਚੇ ਬਹਿ ਜਾਂਦੇ। ਸਕਰੀਨ ਵੀ ਲੱਗੀ ਹੈ ਬੱਚਿਆਂ ਦੀ। ਖੱਬੇ ਬੰਨੇ ਬੈਂਟਲੇ ਦਾ ਸ਼ੋਰੂਮ ਹੈ, ਬੈਗ ਵਗੈਰਾ ਜਿਹੜੇ ਮਿਲਦੇ ਨੇ। ਸੱਜੇ ਬੰਨੇ ਤੁਸੀਂ ਦੇਖੋ ਸ਼ੂ ਸ਼ੂ ਰੈਕ ਆ, ਅਲੱਗ ਅਲੱਗ ਬੂਟ ਆ ਬੱਚਿਆਂ ਦੇ ਆ, ਹੋਰ ਵੀ ਬੂਟਾਂ ਦੇ ਕਾਫੀ ਬ੍ਰਾਂਡ ਨੇ ਅੰਦਰ। ਉਹ ਮਤਲਬ ਕਾਰ 'ਚ ਬਹਿ ਗਿਆ ਵਾ, ਕਾਰ 'ਚ ਵਾਹ ਬੱਚੇ ਕਾਬੂ ਆ ਜਾਂਦੇ ਆ।
ਮੈਨੂੰ ਹੱਥ ਨਾ ਲਾਓ।
ਆਹੋ, ਗੱਡੀ 'ਚ ਬੈਠਾ ਮੈਂ ਕਿ ਕੀ ਆ। ਵਾਓ, ਵੱਡੇ ਬੱਚੇ ਬਹਿੰਦੇ ਆ ਉਹਦੇ ਟਰਾਲੀ 'ਚ, ਜ਼ਿਆਦਾ ਵੱਡੇ ਬੱਚੇ। ਇਹ ਕੈਨੇਡਾ ਦਾ ਬ੍ਰਾਂਡ ਰੂਟਸ ਤੇ ਸਾਹਮਣੇ ਇਹਦੇ ਸਕੈਚਰਸ ਆ। ਸਕੈਚਰਸ ਤੇ ਕਾਫੀ ਸੇਲ ਲੱਗੀ ਹੁੰਦੀ ਹਰ ਟਾਈਮ ਜਿੰਨੀ ਵਾਰ ਆਪਾਂ ਆਏ ਆ। ਤੇ ਉਹਦੇ ਨਾਲ ਹੀ ਗੈਪ ਦਾ ਸ਼ੋਰੂਮ ਆ। ਕਾਫੀ ਮਤਲਬ ਇੰਨੇ ਜ਼ਿਆਦਾ ਮਹਿੰਗੇ ਨਹੀਂ, ਮਤਲਬ ਤੁਹਾਨੂੰ ਤੀਹ ਚਾਲੀ ਦੀ ਰੇਂਜ 'ਚ, ਚਾਲੀ ਪੰਜਾਹ ਦੀ ਰੇਂਜ 'ਚ, ਪੰਜਾਹ ਦੇ ਆਸ-ਪਾਸ ਤੁਹਾਨੂੰ ਵਧੀਆ ਚੀਜ਼ਾਂ ਮਿਲ ਜਾਂਦੀਆਂ ਨੇ ਗੈਪ ਦੀਆਂ। ਤੇ ਗੈਪ ਤੋਂ ਗ- ਪਹਿਲਾਂ ਵੀ ਆਪਾਂ ਆਏ ਆ ਤੇ ਵਧੀਆ ਹੁੰਦੇ ਨੇ ਇਹਨਾਂ ਦੇ ਕੱਪੜੇ। ਜਿੰਨੀ ਵਾਰ ਆਏ ਆਪਾਂ ਕਦੀ ਖਾਲੀ ਨਹੀਂ ਦਿਖਿਆ ਸਾਨੂੰ। ਮਨਹਰ।
ਮੰਨਣ ਨੇ ਆਪਣਾ ਸਮਾਨ ਇਕੱਠਾ ਕਰ ਲਿਆ ਵਾ, ਆਪਣੀ ਤਿਆਰੀ ਖਿੱਚ ਲਈ ਇਹਨੇ ਸ਼ੋਪਿੰਗ ਦੀ। ਤੂੰ ਆਪਣਾ ਸਮਾਨ ਇਕੱਠਾ ਕਰੀ ਜਾ। ਬਾਕੀ ਸਾਰੇ ਬ੍ਰਾਂਡ ਨੇ ਇੱਥੇ, ਕਾਫੀ ਵੱਡਾ ਹੈ, ਬਹੁਤ ਟਾਈਮ ਲੱਗ ਜਾਂਦਾ ਹੈ। ਅਗਲੀ ਵਾਰੀ ਆਵਾਂਗੇ, ਤੁਹਾਨੂੰ ਫੇਰ ਅੱਗੇ ਦਿਖਾਵਾਂਗੇ।
I look at you and it's easy to see. You are that someone I've been trying to meet. I got your number, won't you pick up the phone? Don't leave me hanging on the dial tone. Think back to the night that we met. Jumping in the pool, talk to you, dripping wet. Nervous when I speak, so I trip on my tongue. Never thinking you would be.